ਆਸਾ ਮਹਲਾ ਤੀਜਾ। ਸੁਣ ਮਨਾ ਮਨ ਵਸਾਏ ਤੂੰ ਆਪੇ ਲਾਏ ਮਿਲੈ ਮੇਰੇ ਭਾਈ। ਹੇ ਮੇਰੇ ਮਨ, ਮੇਰੀ ਗੱਲ ਸੁਣ, ਤੂੰ ਆਪਣੇ ਅੰਦਰ ਪ੍ਰਮਾਤਮਾ ਦਾ ਨਾਮ ਟਿਕਾਈ ਰੱਖ। ਹੇ ਮੇਰੇ ਵੀਰ, ਇਸ ਤਰ੍ਹਾਂ ਉਹ ਪ੍ਰਮਾਤਮਾ ਆਪ ਹੀ ਆ ਮਿਲਦਾ ਹੈ। ਅਨੰਦਨ ਸੱਚੀ ਭਗਤ ਕਰ ਸੱਚੇ ਚਿਤ ਲਾਈ। ਹਰ ਵੇਲੇ ਉਹ ਸੱਚੇ ਦੀ ਭਗਤੀ ਕਰਿਆ ਕਰ, ਚਿੱਤ ਲਾ ਕੇ, ਸੁਰਤ ਨੂੰ ਜੋੜ ਕੇ, ਮਨ ਨੂੰ ਇਕਾਗਰ ਕਰਕੇ। ਏਕੋ ਨਾਮ ਧਿਆਏ ਤੂੰ ਸੁਖ ਪਾਵੈਂ ਮੇਰੇ ਭਾਈ। ਹੇ ਮੇਰੇ ਮਨਾ, ਇੱਕੇ ਅਕਾਲ ਪੁਰਖ ਵਾਹਿਗੁਰੂ ਨੂੰ ਹਰ ਵੇਲੇ ਸੁਰਤ ਵਿੱਚ ਧਿਆਇਆ ਕਰ, ਮਨ ਉਹਦੇ ਨਾਲ ਜੋੜ ਕੇ ਰੱਖਿਆ ਕਰ, ਇਹਦੇ ਨਾਲ ਤੈਨੂੰ ਸੁੱਖ ਨਸੀਬ ਹੋਏਗਾ। ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ ਰਹਾਉ। ਆਪਣੇ ਅੰਦਰੋਂ ਹੰਕਾਰ ਅਤੇ ਮਾਇਆ ਦਾ ਪਿਆਰ ਦੂਰ ਕਰਨ ਨਾਲ ਲੋਕ ਪਰਲੋਕ ਵਿੱਚ ਤੈਨੂੰ ਬਹੁਤ ਆਦਰ ਮਿਲੇਗਾ। ਇਸ ਭਗਤੀ ਨੋ ਸੁਰ ਨਰ ਮੁਨ ਜਨ ਲੋਚਦੇ, ਵਿਣ ਸਤਿਗੁਰ ਪਾਈ ਨਾ ਜਾਏ। ਦੇਵਤੇ ਤੇ ਰਿਸ਼ੀ ਮੁਨੀ ਵੀ ਇਸ ਹਰ ਭਗਤੀ ਤਾਂਘ ਕਰਨ ਲਈ ਤਾਂਘਦੇ ਹਨ, ਪਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਦਾਤ ਮਿਲਦੀ ਨਹੀਂ। ਪੰਡਤ ਪੜ੍ਹਦੇ ਜੋਤਕੀ ਤਿਨ ਬੂਝ ਨਾ ਪਾਏ। ਪੰਡਤ ਲੋਕ ਵੇਦ ਸ਼ਾਸਤਰ ਆਦਿਕ ਪੜ੍ਹਦੇ ਰਹੇ, ਜੋਤਸ਼ੀ ਜੋਤਿਸ਼ ਦੇ ਗ੍ਰੰਥ ਪੜ੍ਹਦੇ ਰਹੇ, ਪਰ ਹਰ ਭਗਤੀ ਦੀ ਸੂਝ ਉਹਨਾਂ ਨੂੰ ਵੀ ਨਾ ਮਿਲ ਸਕੀ। ਆਪੇ ਥੈ ਸਭ ਰਖਿਓਨ ਕਿਛ ਕਹਿਣ ਨਾ ਜਾਈ। ਪਰ ਪ੍ਰਮਾਤਮਾ ਨੇ ਇਹ ਸਭ ਕੁਝ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ, ਕੁਝ ਕਿਹਾ ਨਹੀਂ ਜਾ ਸਕਦਾ ਕਿ ਉਹ ਭਗਤੀ ਦੀ ਦਾਤ ਕਿਸ ਨੂੰ ਦਿੰਦਾ ਹੈ ਤੇ ਕਿਸ ਨੂੰ ਨਹੀਂ ਦਿੰਦਾ। ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ। ਗੁਰੂ ਨੇ ਇਹ ਗੱਲ ਸਮਝਾਈ ਹੈ ਕਿ ਜੋ ਕੁਝ ਪ੍ਰਭੂ ਆਪ ਹੀ ਦਿੰਦਾ ਹੈ, ਉਹੀ ਸਾਨੂੰ ਮਿਲ ਸਕਦਾ ਹੈ। ਜੀ ਜੰਤ ਸਭ ਤਿਸ ਦੇ ਸਭਨਾ ਕਾ ਸੋਈ। ਜਗਤ ਦੇ ਸਾਰੇ ਜੀਵ ਜੰਤ ਉਸ ਪ੍ਰਭੂ ਦੇ ਹੀ ਬਣਾਏ ਹੋਏ ਹਨ, ਉਹ ਆਪ ਹੀ ਸਭਨਾਂ ਦਾ ਖਸਮ ਹੈ। ਮੰਦਾ ਕਿਸ ਨੂੰ ਆਖੀਐ ਜੇ ਦੂਜਾ ਹੋਈ। ਕਿਸੇ ਜੀਵ ਨੂੰ ਭੈੜਾ ਨਹੀਂ ਕਿਹਾ ਜਾ ਸਕਦਾ। ਭੈੜਾ ਤਦੋਂ ਹੀ ਕਿਹਾ ਜਾਏ ਜੇ ਪ੍ਰਮਾਤਮਾ ਤੋਂ ਬਿਨਾਂ ਉਹਨਾਂ ਵਿੱਚ ਕੋਈ ਹੋਰ ਵਸਦਾ ਹੋਵੇ। ਇੱਕੋ ਹੁਕਮ ਵਰਤਦਾ ਏਕਾ ਸਿਰਕਾਰਾ।
ਜਗਤ ਵਿੱਚ ਇੱਕ ਪਰਮਾਤਮਾ ਦਾ ਹੁਕਮ ਹੀ ਚੱਲਦਾ ਹੈ। ਹਰੇਕ ਨੇ ਉਹੀ ਕਾਰ ਕਰਨੀ ਹੈ ਜੋ ਪਰਮਾਤਮਾ ਵੱਲੋਂ ਉਸ ਦੇ ਸਿਰ ਤੇ ਲਿਖੀ ਪਈ ਹੈ। ਆਪ ਭਵਾਲੀ ਦਿੱਤੀਆਂ ਅੰਤਰ ਲੋਭ ਵਿਕਾਰਾ। ਜਿਨ੍ਹਾਂ ਜੀਵਾਂ ਨੂੰ ਪਰਮਾਤਮਾ ਨੇ ਆਪ ਮਾਇਆ ਦੇ ਮੋਹ ਦੀ ਭੁਆਟਣੀ ਦਿੱਤੀ ਹੋਈ ਹੈ, ਉਹਨਾਂ ਦੇ ਅੰਦਰ ਲੋਭ ਆਦਿਕ ਵਿਕਾਰ ਜ਼ੋਰ ਫੜ ਗਏ ਹਨ। ਏਕੇ ਆਪੇ ਗੁਰਮੁਖ ਕੀਤੀਆਂ ਨਾ ਬੂਝਨ ਵਿਚਾਰਾ। ਕਈ ਮਨੁੱਖਾਂ ਨੂੰ ਪ੍ਰਭੂ ਨੇ ਆਪ ਹੀ ਗੁਰੂ ਦੇ ਸਨਮੁਖ ਰਹਿਣ ਵਾਲੇ ਬਣਾ ਦਿੱਤਾ। ਉਹ ਸਹੀ ਆਤਮਿਕ ਜੀਵਨ ਦੀ ਵਿਚਾਰ ਸਮਝਣ ਲੱਗ ਪਏ। ਭਗਤ ਵੀ ਉਹਨਾਂ ਨੂੰ ਬਖਸ਼ੀਆਂ ਨਾ ਅੰਤਰ ਭੰਡਾਰਾ। ਉਹਨਾਂ ਨੂੰ ਪਰਮਾਤਮਾ ਨੇ ਆਪਣੀ ਭਗਤੀ ਦੀ ਦਾਤ ਵੀ ਦੇ ਦਿੱਤੀ। ਉਹਨਾਂ ਦੇ ਅੰਦਰ ਨਾਮ ਧਨ ਦੇ ਖਜ਼ਾਨੇ ਭਰ ਗਏ। ਗਿਆਨੀਆਂ ਨੂੰ ਸਭ ਸੱਚ ਹੈ, ਸੱਚ ਸੋਝੀ ਹੋਈ। ਸਹੀ ਆਤਮਿਕ ਜੀਵਨ ਦੀ ਸੂਝ ਵਾਲੇ ਬੰਦਿਆਂ ਨੂੰ ਹਰ ਥਾਂ ਸਦਾ ਥਿਰ ਪ੍ਰਭੂ ਹੀ ਦਿਸਦਾ ਹੈ। ਪ੍ਰਭੂ ਦੀ ਮਿਹਰ ਨਾਲ ਉਹਨਾਂ ਨੂੰ ਇਹੀ ਸਮਝ ਆ ਜਾਂਦੀ ਹੈ, ਓਏ ਭੁਲਾਏ ਕਿਸੇ ਦੇ ਨਾ ਭੁੱਲਣੀ, ਸੱਚ ਜਾਣਨ ਸੋਈ। ਜੇ ਕੋਈ ਮਨੁੱਖ ਉਹਨਾਂ ਨੂੰ ਇਸ ਨਿਸ਼ਚੇ ਵੱਲੋਂ ਟਪਲਾ ਲਾਣਾ ਚਾਹੇ ਤਾਂ ਉਹ ਗਲਤੀ ਨਹੀਂ ਖਾਂਦੇ। ਉਹ ਹਰ ਥਾਂ ਸਦਾ ਥਿਰ ਪ੍ਰਭੂ ਨੂੰ ਹੀ ਵਸਦਾ ਸਮਝਦੇ ਹਨ। ਘਰ ਮੈਂ ਪੰਚ ਵਰਤਦੇ ਪੰਚੇ ਵਿਚਾਰੀ। ਕਾਮਾਦਿਕ ਪੰਜੇ ਉਹਨਾਂ ਗਿਆਨੀਆਂ ਦੇ ਹਿਰਦੇ ਵਿੱਚ ਹੀ ਵਸਦੇ ਹਨ, ਪਰ ਉਹ ਪੰਜੇ ਗਿਆਨਵਾਨ ਹੋ ਜਾਂਦੇ ਹਨ, ਆਪਣੀ ਯੋਗ ਹੱਦ ਤੋਂ ਬਾਹਰ ਨਹੀਂ ਜਾਂਦੇ। ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਨਕ ਹਉਮੈ ਮਾਰੀ। ਹੇ ਨਾਨਕ, ਇਹ ਪੰਜੇ ਕਾਮਾਦਿਕ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਾਬੂ ਵਿੱਚ ਨਹੀਂ ਆਉਂਦੇ ਤੇ ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆਂ ਹੀ ਹਉਮੈ ਦੂਰ ਕੀਤੀ ਜਾ ਸਕਦੀ ਹੈ। ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ। ਪਰਮਾਤਮਾ ਦਾ ਨਾਮ ਖਜ਼ਾਨਾ ਸਾਰਾ ਮਨੁੱਖ ਦੇ ਹਿਰਦੇ ਦੇ ਅੰਦਰ ਹੀ ਹੈ। ਬਾਹਰ ਜੰਗਲ ਆਦਿ ਵਿੱਚ ਢੂੰਡਿਆਂ ਕੁਝ ਨਹੀਂ ਮਿਲਦਾ। ਗੁਰ ਪ੍ਰਸਾਦੀ ਪਾਈਐ, ਅੰਤਰ ਕਪਟ ਖੁਲਾਹੀ। ਪਰ ਇਹ ਨਾਮ ਖਜ਼ਾਨਾ ਮਿਲਦਾ ਹੈ ਗੁਰੂ ਦੀ ਕਿਰਪਾ ਨਾਲ। ਜਿਸ ਨੂੰ ਗੁਰੂ ਮਿਲ ਪਏ, ਉਸ ਦੇ ਅੰਦਰਲੇ ਕਿਵਾੜ ਜੋ ਪਹਿਲਾਂ ਮਾਇਆ ਦੇ ਮੋਹ ਦੇ ਕਾਰਨ ਬੰਦ ਸਨ, ਖੁੱਲ ਜਾਂਦੇ ਹਨ। ਸਤਿਗੁਰ ਤੇ ਹਰ ਪਾਈਐ, ਸਤਿਗੁਰ ਤੇ ਹਰ ਪਾਈਐ ਭਾਈ, ਗੁਰੂ ਪਾਸੋਂ ਹੀ ਪਰਮਾਤਮਾ ਲੱਭਦਾ ਹੈ। ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰ ਦੀਆ ਦਿਖਾਈ। ਉਂਝ ਤਾਂ ਹਰੇਕ ਮਨੁੱਖ ਦੇ ਅੰਦਰ ਪਰਮਾਤਮਾ ਦਾ ਨਾਮ ਖਜ਼ਾਨਾ ਮੌਜੂਦ ਹੈ, ਪਰ ਗੁਰੂ ਹੀ ਇਹ ਖਜ਼ਾਨਾ ਵਿਖਾਉਂਦਾ ਹੈ। ਹਰ ਕਾ ਗਾਹਕ ਹੋਵੈ ਸੋ ਲਏ, ਪਾਏ ਰਤਨ ਵਿਚਾਰਾ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਧਨ ਦਾ ਗਾਹਕ ਬਣਦਾ ਹੈ, ਉਹ ਗੁਰੂ ਦੇ ਰਾਹੀਂ ਆਤਮਿਕ ਜੀਵਨ ਦਾ ਕੀਮਤੀ ਵਿਚਾਰ ਪ੍ਰਾਪਤ ਕਰ ਲੈਂਦਾ ਹੈ। ਅੰਦਰ ਖੋਲੈ ਦਿਬ ਦਿਸ਼ਟ, ਦੇਖੈ ਮੁਕਤ ਭੰਡਾਰਾ। ਉਸ ਦਾ ਹਿਰਦਾ ਖੁੱਲ ਜਾਂਦਾ ਹੈ ਤੇ ਉਹ ਆਤਮਿਕ ਦ੍ਰਿਸ਼ਟੀ ਵਾਲਾ ਦ੍ਰਿਸ਼ਟੀ ਨਾਲ ਵੇਖਦਾ ਹੈ ਕਿ ਮਾਇਆ ਦੇ ਮੋਹ ਤੋਂ ਖਲਾਸੀ ਦਿਵਾਉਣ ਵਾਲੇ ਨਾਮ ਧਨ ਦੇ ਖਜ਼ਾਨੇ ਭਰੇ ਪਏ ਹਨ। ਅੰਦਰ ਮਹਲ ਅਨੇਕ ਹੈ, ਜੀਉ ਕਰੇ ਵਸੇਰਾ। ਮਨੁੱਖ ਦੇ ਹਿਰਦੇ ਵਿੱਚ ਨਾਮ ਧਨ ਦੇ ਅਨੇਕਾਂ ਖਜ਼ਾਨੇ ਮੌਜੂਦ ਹਨ, ਜੀਵਾਤਮਾ ਵੀ ਅੰਦਰ ਹੀ ਵਸਦਾ ਹੈ। ਮਨ ਚਿੰਦਿਆ ਫਲ ਪਾਇਸੀ, ਫਿਰ ਹੋਏ ਨਾ ਫੇਰਾ। ਗੁਰੂ ਦੀ ਮਿਹਰ ਨਾਲ ਹੀ ਮਨੁੱਖ ਮਨ ਇੱਛਤ ਫਲ ਹਾਸਲ ਕਰਦਾ ਹੈ ਤੇ ਮੁੜ ਇਸ ਨੂੰ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ। ਪਾਰਖੀਆਂ ਵਥ ਸੰਭਾਲ ਲਈ, ਗੁਰ ਸੋਝੀ ਹੋਈ। ਜਿਨ੍ਹਾਂ ਨੂੰ ਗੁਰੂ ਦੀ ਦਿੱਤੀ ਹੋਈ ਸੂਝ ਮਿਲ ਗਈ, ਉਹਨਾਂ ਆਤਮਿਕ ਜੀਵਨ ਦੀ ਪਰਖ ਕਰਨ ਵਾਲਿਆਂ ਨੇ ਨਾਮ ਖਜ਼ਾਨਾ ਆਪਣੇ ਹਿਰਦੇ ਵਿੱਚ ਸਾਂਭ ਲਿਆ। ਨਾਮ ਪਦਾਰਥ ਅਮੁੱਲ, ਸਾ ਗੁਰਮੁਖ ਪਾਵੈ ਕੋਈ। ਪ੍ਰਭੂ ਦਾ ਖਜ਼ਾਨਾ ਬੇਮੁੱਲਾ ਹੈ, ਜੋ ਗੁਰੂ ਦੀ ਸ਼ਰਨ ਪੈ ਕੇ ਹੀ ਮਨੁੱਖ ਲੱਭ ਸਕਦਾ ਹੈ। ਬਾਹਰ ਭਾਲੇ ਸੋ ਕਿਆ ਲਹੈ, ਵਥ ਘਰੈ ਅੰਦਰ ਪਾਈ। ਨਾਮ ਖਜ਼ਾਨਾ ਹਿਰਦੇ ਦੇ ਅੰਦਰ ਹੀ ਹੈ। ਜਿਹੜਾ ਮਨੁੱਖ ਜੰਗਲ ਆਦਿਕ ਢੂੰਡਦਾ ਫਿਰਦਾ ਹੈ, ਉਸ ਨੂੰ ਕੁਝ ਨਹੀਂ ਲੱਭਦਾ। ਭਰਮੈ ਭੂਲਾ ਸਭ ਜਗ ਫਿਰੈ, ਮਨਮੁਖ ਪਤ ਗਵਾਈ। ਭੁਲੇਖੇ ਵਿੱਚ ਕੁਰਾਹੇ ਪਿਆ ਹੋਇਆ ਸਾਰਾ ਜਗਤ ਭਾਲਦਾ ਫਿਰਦਾ ਹੈ ਤੇ ਇੰਜ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਆਪਣੀ ਸਮਝ ਦੇ ਤੇ ਇੱਜ਼ਤ ਗਵਾ ਲੈਂਦਾ ਹੈ। ਘਰ ਦਰ ਛੋਡੇ ਆਪਣਾ, ਪਰ ਘਰ ਝੂਠਾ ਜਾਈ। ਜਿਵੇਂ ਕੋਈ ਝੂਠਾ ਠੱਗ ਮਨੁੱਖ ਆਪਣਾ ਘਰ ਘਾਟ ਛੱਡ ਦਿੰਦਾ ਹੈ ਤੇ ਧਨ ਆਦਿਕ ਦੀ ਖਾਤਰ ਪਰਾਏ ਘਰ ਵਿੱਚ ਜਾਂਦਾ ਹੈ।
ਚੋਰੈ ਵਾਂਗੂ ਪਕੜੀਐ ਬਿਨ ਨਾਵੈ ਚੋਟਾਂ ਖਾਈ। ਉਹ ਚੋਰ ਵਾਂਗ ਫੜਿਆ ਜਾਂਦਾ ਹੈ। ਇਸ ਤਰ੍ਹਾਂ ਪ੍ਰਮਾਤਮਾ ਦੇ ਨਾਮ ਤੋਂ ਖੁੰਝ ਕੇ ਮਨੁੱਖ ਲੋਕ ਪਰਲੋਕ ਵਿੱਚ ਸੱਟਾਂ ਖਾਂਦਾ ਹੈ। ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ। ਜਿਨ੍ਹਾਂ ਮਨੁੱਖਾਂ ਨੇ ਆਪਣਾ ਹਿਰਦਾ ਘਰ ਚੰਗੀ ਤਰ੍ਹਾਂ ਸਮਝ ਲਿਆ, ਭਾਵ ਜਿਨ੍ਹਾਂ ਨੇ ਇਹ ਪਛਾਣ ਲਿਆ ਕਿ ਪਰਮਾਤਮਾ ਸਾਡੇ ਅੰਦਰ ਹੀ ਵਸਦਾ ਹੈ, ਉਹ ਸੁਖੀ ਜੀਵਨ ਬਤੀਤ ਕਰਦੇ ਹਨ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਪਰ ਇਹ ਸਤਿਗੁਰੂ ਦੀ ਹੀ ਮਿਹਰ ਹੈ, ਗੁਰੂ ਕਿਰਪਾ ਕਰੇ ਤਦੋਂ ਹੀ ਇਹ ਸਮਝ ਪੈਂਦੀ ਹੈ। ਆਪੇ ਦਾਨ ਕਰੇ ਕਿਸ ਆਖੀਐ, ਆਪੇ ਦੇ ਬੁਝਾਈ। ਪਰਮਾਤਮਾ ਆਪ ਹੀ ਨਾਮ ਦੀ ਦਾਤ ਕਰਦਾ ਹੈ, ਹੋਰ ਕੋਈ ਨਹੀਂ, ਤੇ ਉਹ ਆਪ ਹੀ ਨਾਮ ਦੀ ਸਮਝ ਬਖਸ਼ਦਾ ਹੈ। ਨਾਨਕ ਨਾਮ ਧਿਆਏ ਤੂੰ ਦਰ ਸੱਚੇ ਸੋਭਾ ਪਾਈ। ਹੇ ਨਾਨਕ, ਤੂੰ ਸਦਾ ਹਰ ਨਾਮ ਸਿਮਰਦਾ ਰਹੋ ਤੇ ਇਸ ਤਰ੍ਹਾਂ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਦਰ ਤੇ ਸੋਭਾ ਹਾਸਲ ਕਰ। ਆਸਾ ਮਹਲਾ ਤੀਜਾ। ਆਪੈ ਆਪ ਪਛਾਣਿਆ ਸਾਦ ਮੀਠਾ ਭਾਈ। ਪਰਮਾਤਮਾ ਦਾ ਨਾਮ ਰਸ ਚਖਣ ਨਾਲ ਮਨੁੱਖ ਆਪਣੇ ਆਪ ਹੀ ਆਤਮਿਕ ਜੀਵਨ ਨੂੰ ਪੜਤਾਲਣ ਲੱਗ ਪੈਂਦਾ ਹੈ ਤੇ ਇਸ ਤਰ੍ਹਾਂ ਉਸ ਨੂੰ ਨਾਮ ਰਸ ਦਾ ਸਵਾਦ ਮਿੱਠਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਹਰ ਰਸ ਚਾਖਿਐ ਮੁਕਤ ਭਏ ਜਿਨ੍ਹਾਂ ਸਾਚੋ ਭਾਈ। ਨਾਮ ਰਸ ਦੀ ਬਰਕਤ ਨਾਲ ਜਿਨ੍ਹਾਂ ਨੂੰ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ ਹੈ, ਉਹ ਮਾਇਆ ਦੇ ਮੋਹ ਤੋਂ ਆਜ਼ਾਦ ਹੋ ਜਾਂਦੇ ਹਨ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਪਰਮਾਤਮਾ ਨਿਰੋਲ ਪਵਿੱਤਰ ਹੈ, ਉਸ ਦਾ ਨਿਵਾਸ ਪਵਿੱਤਰ ਮਨ ਵਿੱਚ ਹੀ ਹੋ ਸਕਦਾ ਹੈ। ਗੁਰਮਤਿ ਸਾਲਾਹੀਐ ਵਿਖਿਆ ਮਾਹ ਉਦਾਸਾ ਰਹਾਉ। ਜੇ ਗੁਰੂ ਦੀ ਮੱਤ ਉੱਤੇ ਤੁਰ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ ਤਾਂ ਮਾਇਆ ਵਿੱਚ ਰਹਿੰਦਿਆਂ ਹੀ ਮਾਇਆ ਤੋਂ ਨਿਰਲੇਪ ਹੋ ਸਕੀਦਾ ਹੈ। ਬਿਨ ਸ਼ਬਦੈ ਆਪ ਨਾ ਜਾਪਈ ਸਭ ਅੰਧੀ ਭਾਈ। ਗੁਰੂ ਦੇ ਸ਼ਬਦ ਤੋਂ ਬਿਨਾਂ ਆਪਣੇ ਆਤਮਿਕ ਜੀਵਨ ਨੂੰ ਪਰਖਿਆ ਨਹੀਂ ਜਾ ਸਕਦਾ। ਸ਼ਬਦ ਤੋਂ ਬਿਨਾਂ ਸਾਰੀ ਲੁਕਾਈ ਮਾਇਆ ਦੇ ਮੋਹ ਵਿੱਚ ਅੰਨੀ ਹੋਈ ਰਹਿੰਦੀ ਹੈ। ਗੁਰਮਤੀ ਘਟ ਚਾਨਣਾ ਨਾਮ ਅੰਤ ਸਖਾਈ।
ਗੁਰੂ ਦੀ ਮੱਤ ਦੇ ਰਾਹੀਂ ਹਿਰਦੇ ਵਿੱਚ ਵਸਾਇਆ ਹੋਇਆ ਨਾਮ ਆਤਮਿਕ ਜੀਵਨ ਲਈ ਚਾਨਣ ਦਿੰਦਾ ਹੈ। ਅੰਤ ਵੇਲੇ ਵੀ ਹਰਨਾਮ ਹੀ ਸਾਥੀ ਬਣਦਾ ਹੈ। ਨਾਮੇ ਹੀ ਨਾਮ ਵਰਤਦੇ, ਨਾਮੇ ਵਰਤਾਰਾ। ਨਾਮ ਜਪਣ ਵਾਲੇ ਮਨੁੱਖ ਨਾਮ ਵਿੱਚ ਲੀਨ ਰਹਿੰਦਿਆਂ ਹੀ ਸਦਾ ਦੁਨੀਆ ਦੀ ਕਿਰਤਕਾਰ ਕਰਦੇ ਹਨ ਤੇ ਉਹਨਾਂ ਦੇ ਹਿਰਦੇ ਵਿੱਚ ਨਾਮ ਟਿਕਿਆ ਰਹਿੰਦਾ ਹੈ। ਅੰਤਰ ਨਾਮ ਮੁਖ ਨਾਮ ਹੈ, ਨਾਮੇ ਸ਼ਬਦ ਵਿਚਾਰਾ। ਉਹਨਾਂ ਦੇ ਮੂੰਹ ਵਿੱਚ ਨਾਮ ਵਸਦਾ ਹੈ, ਉਹ ਗੁਰੂ ਸ਼ਬਦ ਦੇ ਰਾਹੀਂ ਹਰਨਾਮ ਦਾ ਹੀ ਵਿਚਾਰ ਕਰਦੇ ਰਹਿੰਦੇ ਹਨ। ਨਾਮ ਸੁਣੀਐ ਨਾਮ ਮੰਨੀਐ, ਨਾਮੈ ਵਡਿਆਈ। ਹਰ ਵੇਲੇ ਹਰ ਨਾਮ ਸੁਣਨਾ ਚਾਹੀਦਾ ਹੈ, ਹਰ ਨਾਮ ਵਿੱਚ ਮਨ ਗਿਝਾਉਣਾ ਚਾਹੀਦਾ ਹੈ। ਹਰ ਨਾਮ ਦੀ ਬਰਕਤ ਨਾਲ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਨਾਮ ਸਲਾਹੇ ਸਦਾ ਸਦਾ, ਨਾਮੇ ਮਹਲ ਪਾਈ। ਜਿਹੜਾ ਮਨੁੱਖ ਸਦਾ ਹਰ ਵੇਲੇ ਹਰੀ ਦੀ ਸਿਫਤ ਸਲਾਹ ਕਰਦਾ ਹੈ, ਉਹ ਹਰ ਨਾਮ ਦੇ ਰਾਹੀਂ ਹਰ ਚਰਨਾਂ ਵਿੱਚ ਟਿਕਾਣਾ ਲੱਭ ਲੈਂਦਾ ਹੈ। ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਹਰ ਨਾਮ ਦੇ ਰਾਹੀਂ ਹੀ ਹਿਰਦੇ ਵਿੱਚ ਆਤਮਿਕ ਜੀਵਨ ਲਈ ਚਾਨਣ ਪੈਦਾ ਹੁੰਦਾ ਹੈ, ਹਰ ਥਾਂ ਸੋਭਾ ਮਿਲਦੀ ਹੈ। ਨਾਮੇ ਹੀ ਸੁਖ ਉਪਜੈ, ਨਾਮੇ ਸ਼ਰਣਾਈ। ਹਰ ਨਾਮ ਦੇ ਰਾਹੀਂ ਹੀ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਹਰੀ ਦੇ ਸ਼ਰਨ ਪੈ ਰਹੀਦਾ ਹੈ। ਬਿਨ ਨਾਮੇ ਕੋਇ ਨ ਮੰਨੀਐ, ਮਨਮੁਖ ਪਤ ਗਵਾਈ। ਨਾਮ ਸਿਮਰਨ ਤੋਂ ਬਿਨਾਂ ਕਿਸੇ ਵੀ ਮਨੁੱਖ ਨੂੰ ਦਰਗਾਹ ਵਿੱਚ ਆਦਰ ਨਹੀਂ ਮਿਲਦਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਦਰਗਾਹ ਵਿੱਚ ਇੱਜ਼ਤ ਗਵਾ ਬੈਠਦਾ ਹੈ। ਜਮਪੁਰ ਬਾਂਧੇ ਮਾਰੀਐ, ਬਿਰਥਾ ਜਨਮ ਗਵਾਈ। ਇਹੋ ਜਿਹੇ ਮਨੁੱਖ ਜਮ ਦੀ ਪੁਰੀ ਵਿੱਚ ਬੱਝੇ ਮਾਰ ਖਾਂਦੇ ਹਨ, ਉਹ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਜਾਂਦੇ ਹਨ। ਨਾਮੇ ਕੀ ਸਭ ਸੇਵਾ ਕਰੈ, ਗੁਰਮੁਖ ਨਾਮ ਬੁਝਾਈ। ਸਾਰੀ ਲੁਕਾਈ ਹਰ ਨਾਮ ਜਪਣ ਵਾਲੇ ਦੀ ਸੇਵਾ ਕਰਦੀ ਹੈ ਤੇ ਨਾਮ ਜਪਣ ਦੀ ਸੂਝ ਗੁਰੂ ਬਖਸ਼ਦਾ ਹੈ। ਨਾਮੋ ਹੀ ਨਾਮ ਮੰਨੀਐ, ਨਾਮੇ ਵਡਿਆਈ। ਹਰ ਥਾਂ ਨਾਮ ਜਪਣ ਵਾਲੇ ਨੂੰ ਹੀ ਆਦਰ ਮਿਲਦਾ ਹੈ। ਨਾਮ ਦੀ ਬਰਕਤ ਨਾਲ ਹੀ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ। ਜਿਸ ਨੂੰ ਦੇਵੈ ਤਿਸ ਮਿਲੈ, ਗੁਰਮਤੀ ਨਾਮ ਬੁਝਾਈ। ਪਰ ਹਰ ਨਾਮ ਸਿਰਫ ਉਸੇ ਨੂੰ ਮਿਲਦਾ ਹੈ ਜਿਸ ਨੂੰ ਹਰੀ ਆਪ ਦਿੰਦਾ ਹੈ, ਜਿਸ ਨੂੰ ਗੁਰੂ ਦੀ ਮੱਤ ਉੱਤੇ ਤੋਰ ਕੇ ਨਾਮ ਸਿਮਰਨ ਦੀ ਸੂਝ ਬਖਸ਼ਦਾ ਹੈ। ਨਾਨਕ ਸਭ ਕਿਛ ਨਾਮੈ ਕੈ ਵਸ ਹੈ, ਪੂਰੈ ਭਾਗ ਕੋ ਪਾਈ। ਹੇ ਨਾਨਕ, ਹਰੇਕ ਆਦਰ ਮਾਣ ਹਰਨਾਮ ਦੇ ਵਸ ਵਿੱਚ ਹੈ। ਕੋਈ ਵਿਰਲਾ ਮਨੁੱਖ ਵੱਡੀ ਕਿਸਮਤ ਨਾਲ ਹਰਨਾਮ ਪ੍ਰਾਪਤ ਕਰਦਾ ਹੈ। ਆਸਾ ਮਹਲਾ ਤੀਜਾ। ਦੁਹਾਗਣੀ ਮਹਲ ਨਾ ਪਾਏ ਨੀ, ਨਾ ਜਾਣਨ ਪਿਰ ਕਾ ਸੁਆਉ। ਮੰਦੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਪ੍ਰਭੂ ਪਤੀ ਦਾ ਟਿਕਾਣਾ ਨਹੀਂ ਲੱਭ ਸਕਦੀਆਂ, ਉਹ ਪ੍ਰਭੂ ਪਤੀ ਦੇ ਮਿਲਾਪ ਦਾ ਆਨੰਦ ਨਹੀਂ ਮਾਣ ਸਕਦੀਆਂ। ਫਿੱਕਾ ਬੋਲੇ ਨਾ ਨਿਵੈ ਦੂਜਾ ਭਾਉ ਸੁਆਉ। ਉਹ ਖਰਵਾ ਬੋਲਦੀਆਂ ਹਨ, ਲਿਫਣਾ ਨਹੀਂ ਜਾਣਦੀਆਂ। ਮਾਇਆ ਦਾ ਪਿਆਰ ਹੀ ਉਹਨਾਂ ਦੀ ਜ਼ਿੰਦਗੀ ਦਾ ਪਿਆਰ ਬਣਿਆ ਰਹਿੰਦਾ ਹੈ। ਇਹ ਮਨੁਆ ਕਿਉ ਕਰ ਵਸ ਆਵੈ, ਇਹ ਮਨ ਕਿਸ ਤਰ੍ਹਾਂ ਕਾਬੂ ਵਿੱਚ ਆਉਂਦਾ ਹੈ? ਗੁਰ ਪ੍ਰਸਾਦੀ ਠਾਕੀਐ ਗਿਆਨ ਮਤੀ ਘਰ ਆਵੈ ਰਹਾਉ। ਗੁਰੂ ਦੀ ਕਿਰਪਾ ਨਾਲ ਹੀ ਮਨ ਵਿਕਾਰਾਂ ਵੱਲੋਂ ਰੋਕਿਆ ਜਾ ਸਕਦਾ ਹੈ ਤੇ ਗੁਰੂ ਦੇ ਬਖਸ਼ੇ ਹੋਏ ਗਿਆਨ ਦੀ ਮੱਤ ਦੇ ਆਸਰੇ ਹੀ ਇਹ ਅੰਤਰ ਆਤਮੇ ਦਾ ਟਿਕ ਅੰਤਰ ਆਤਮੇ ਆ ਟਿਕਦਾ ਹੈ। ਦੁਹਾਗਣੀ ਸੁਹਾਗਣੀ ਆਪ ਸਵਾਰਿਓਨ ਲਾਏ ਪ੍ਰੇਮ ਪਿਆਰ। ਵੱਡੇ ਭਾਗਾਂ ਵਾਲੀਆਂ ਨੂੰ ਆਪਣੇ ਪ੍ਰੇਮ ਪਿਆਰ ਦੀ ਦਾਤ ਦੇ ਕੇ ਪ੍ਰਮਾਤਮਾ ਨੇ ਆਪ ਹੀ ਸੋਹਣੇ ਜੀਵਨ ਵਾਲੀਆਂ ਬਣਾ ਦਿੱਤਾ। ਸਤਿਗੁਰ ਕੈ ਭਾਣੇ ਚਲਦੀਆਂ ਨਾਮੇ ਸਹਜ ਸ਼ਿੰਗਾਰ। ਉਹ ਸਦਾ ਗੁਰੂ ਦੀ ਰਜ਼ਾ ਵਿੱਚ ਜੀਵਨ ਬਿਤਾਉਂਦੀਆਂ ਹਨ ਤੇ ਨਾਮ ਵਿੱਚ ਆਤਮਿਕ ਅਡੋਲਤਾ ਵਿੱਚ ਟਿਕੇ ਰਹਿਣਾ ਹੀ ਉਹਨਾਂ ਦੇ ਆਤਮਿਕ ਜੀਵਨ ਦਾ ਸ਼ਿੰਗਾਰ ਹੈ। ਸਦਾ ਗਾਵੇਂ ਪਿਰ ਆਪਣਾ ਸੱਚੀ ਸੇਜ ਸੁਭਾਏ। ਉਹ ਜੀਵ ਇਸਤਰੀਆਂ ਸਦਾ ਆਪਣੇ ਪ੍ਰਭੂ ਪਤੀ ਨੂੰ ਹਿਰਦੇ ਵਿੱਚ ਵਸਾਈ ਰੱਖਦੀਆਂ ਹਨ। ਪ੍ਰੇਮ ਦੀ ਬਰਕਤ ਨਾਲ ਉਹਨਾਂ ਦਾ ਹਿਰਦਾ ਪ੍ਰਭੂ ਪਤੀ ਵਾਸਤੇ ਸਦਾ ਟਿਕੀ ਰਹਿਣ ਵਾਲੀ ਸੇਜ ਬਣਿਆ ਰਹਿੰਦਾ। ਪਿਰ ਕੈ ਪ੍ਰੇਮ ਮੋਹੀਆਂ ਮਿਲ ਪ੍ਰੀਤਮ ਸੁਖ ਪਾਏ। ਇਸ ਤਰ੍ਹਾਂ ਆਤਮਿਕ ਆਨੰਦ ਪ੍ਰਾਪਤ ਕਰਕੇ ਪ੍ਰੀਤਮ ਪ੍ਰਭੂ ਨੂੰ ਮਿਲ ਕੇ ਉਹ ਪ੍ਰਭੂ ਪਤੀ ਦੇ ਪ੍ਰੇਮ ਵਿੱਚ ਮਸਤ ਰਹਿੰਦੀਆਂ ਹਨ। ਗਿਆਨ ਅਪਾਰ ਸ਼ਿੰਗਾਰ ਹੈ ਸੁਭਾਵੰਤੀ ਨਾਰ। ਜਿਸ ਜੀਵ ਇਸਤਰੀ ਦਾ ਸ਼ਿੰਗਾਰ ਆਤਮ ਗਿਆਨ ਹੈ, ਉਸ ਕੋਲ ਬੇਅੰਤ ਖਜ਼ਾਨਾ ਹੈ ਤੇ ਐਸੀ ਜੀਵ ਇਸਤਰੀ ਸੋਭਾ ਖੱਟਦੀ ਹੈ। ਸਾ ਸਬਰਾਈ ਸੁੰਦਰੀ ਪਿਰ ਕੈ ਹੇਤ ਪਿਆਰ।
ਪ੍ਰਭੂ ਪਤੀ ਦੇ ਪ੍ਰੇਮ ਪਿਆਰ ਦੀ ਬਰਕਤ ਨਾਲ ਉਹ ਸੋਹਣੇ ਜੀਵਨ ਵਾਲੀ ਬਣ ਜਾਂਦੀ ਹੈ, ਉਹ ਪ੍ਰਭੂ ਪਾਤਸ਼ਾਹ ਦੀ ਪਟਰਾਣੀ ਬਣ ਜਾਂਦੀ ਹੈ। ਸੁਹਾਗਣੀ ਵਿੱਚ ਰੰਗ ਰਖਿਓ ਨ ਸੱਚੇ ਅਲਖ ਅਪਾਰ। ਸਦਾ ਥਿਰ ਅਲਖ ਤੇ ਅਪਾਰ ਪ੍ਰਭੂ ਨੇ ਸੁਹਾਗਣ ਜੀਵ ਇਸਤਰੀਆਂ ਦੇ ਹਿਰਦੇ ਵਿੱਚ ਆਪਣਾ ਪਿਆਰ ਆਪ ਟਿਕਾ ਰੱਖਿਆ ਹੈ। ਸਤਿਗੁਰ ਸੇਵਨ ਆਪਣਾ ਸੱਚੇ ਭਾਏ ਪਿਆਰ। ਉਹ ਗੁਰੂ ਦੀ ਦੱਸੀ ਸੇਵਾ ਕਰਦੀਆਂ ਰਹਿੰਦੀਆਂ ਹਨ ਤੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਪ੍ਰੇਮ ਵਿੱਚ, ਪਿਆਰ ਵਿੱਚ ਮਸਤ ਰਹਿੰਦੀਆਂ ਹਨ। ਸੁਹਾਗਣੀ ਸ਼ਿੰਗਾਰ ਬਣਾਇਆ ਹਾਂ ਗੁਣ ਕਾ ਗਲਹਾਰ। ਜਿਨ੍ਹਾਂ ਜੀਵ ਇਸਤਰੀਆਂ ਨੇ ਸਿਰ ਉੱਤੇ ਖਸਮ ਪ੍ਰਭੂ ਦਾ ਹੱਥ ਹੈ, ਉਹਨਾਂ ਨੇ ਪ੍ਰਭੂ ਪਤੀ ਦੇ ਗੁਣਾਂ ਨੂੰ ਆਪਣੇ ਜੀਵਨ ਦਾ ਗਹਿਣਾ ਬਣਾਇਆ ਹੋਇਆ ਹੈ। ਪ੍ਰਭੂ ਦੇ ਗੁਣਾਂ ਦਾ ਹਾਰ ਬਣਾ ਕੇ ਆਪਣੇ ਗਲ ਵਿੱਚ ਪਾਇਆ ਹੋਇਆ ਹੈ। ਪ੍ਰੇਮ ਪਿਰਮਲ ਤਨ ਲਾਵਣਾ ਅੰਤਰ ਰਤਨ ਵਿਚਾਰ। ਉਹ ਪ੍ਰਭੂ ਪਤੀ ਦੇ ਪਿਆਰ ਦੀ ਸੁਗੰਧੀ ਨੂੰ ਆਪਣੇ ਸਰੀਰ ਉੱਤੇ ਲਾਉਂਦੀਆਂ ਹਨ। ਉਹ ਆਪਣੇ ਹਿਰਦੇ ਵਿੱਚ ਪ੍ਰਭੂ ਦੇ ਗੁਣਾਂ ਦੀ ਵਿਚਾਰ ਦਾ ਰਤਨ ਸਾਂਭ ਰੱਖਦੀਆਂ ਹਨ। ਭਗਤ ਰਤੇ ਸੇ ਊਤਮਾ ਜਤ ਪਤ ਸ਼ਬਦੇ ਹੋਏ। ਜਿਹੜਾ ਮਨੁੱਖ ਪ੍ਰਭੂ ਦੀ ਭਗਤੀ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹੀ ਉੱਚੀ ਜਾਤ ਵਾਲੇ ਹਨ। ਗੁਰੂ ਦੇ ਸ਼ਬਦ ਵਿੱਚ ਜੁੜਿਆਂ ਹੀ ਉੱਚੀ ਜਾਤ ਬਣਦੀ ਹੈ, ਉੱਚੀ ਕੁੱਲ ਬਣਦੀ ਹੈ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸ਼ਟਾ ਕਾ ਕੀੜਾ ਹੋਏ। ਪ੍ਰਭੂ ਦੇ ਉਪਦੇਸ਼ ਤੋਂ ਬਿਨਾਂ ਸਾਰਿਆਂ ਦੀ ਜਾਤ ਨੀਵੀਂ ਹੈ ਤੇ ਉਹ ਗੰਦਗੀ ਦੇ ਕੀੜੇ ਤੋਂ ਵੱਧ ਕੁਛ ਵੀ ਨਹੀਂ ਹਨ। ਗੰਦਗੀ ਦੇ ਕੀੜੇ ਵਿੱਚ ਹਮੇਸ਼ਾ ਉਹ ਮਗਨ ਰਹਿੰਦੇ। ਹਉ ਹਉ ਕਰਦੀ ਸਭ ਫਿਰੈ, ਬਿਨ ਸ਼ਬਦੈ ਹਉ ਨਾ ਜਾਏ। ਪ੍ਰਭੂ ਦੇ ਨਾਮ ਤੋਂ ਖੁੰਝ ਕੇ ਸਾਰੀ ਲੁਕਾਈ ਹਉਮੈ ਹੰਕਾਰ ਵਿੱਚ ਆਫਰੀ ਫਿਰਦੀ ਹੈ। ਗੁਰੂ ਦੇ ਸ਼ਬਦ ਤੋਂ ਬਿਨਾਂ ਇਹ ਹਉਮੈ ਦੂਰ ਨਹੀਂ ਹੋ ਸਕਦੀ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੇ ਰਹੇ ਸਮਾਏ। ਹੇ ਨਾਨਕ, ਜਿਹੜੇ ਬੰਦੇ ਪ੍ਰਮਾਤਮਾ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦੀ ਹਉਮੈ ਦੂਰ ਹੋ ਜਾਂਦੀ ਹੈ। ਉਹ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਯਾਦ ਵਿੱਚ ਲੀਨ ਰਹਿੰਦੇ ਹਨ। ਆਸਾ ਮਹਲਾ ਤੀਜਾ। ਸੱਚੇ ਰਤੇ ਸੇ ਨਿਰਮਲੇ ਸਦਾ ਸੱਚੀ ਸੋਏ।
ਜਿਹੜੇ ਮਨੁੱਖ ਸੱਚ ਨਾਲ ਰੱਤੇ ਜਾਂਦੇ ਹਨ, ਉਹ ਮੈਲ ਰਹਿਤ ਹੋ ਜਾਂਦੇ ਆ ਅਤੇ ਉਹਨਾਂ ਦੀ ਸੋਭਾ ਸਦਾ ਹੀ ਹੁੰਦੀ ਹੈ। ਉਹਨਾਂ ਨੂੰ ਸਦਾ ਹੀ ਮਾਣ ਸੰਸਾਰ ਚੋਂ ਮਿਲਦਾ ਹੈ। ਐਥੈ ਘਰ ਘਰ ਜਾਪਦੇ, ਆਗੇ ਜੁਗ ਜੁਗ ਪ੍ਰਗਟ ਹੋਏ। ਉਹ ਹੁਣ ਘਰ ਘਰ ਸਿਫਤ ਸਲਾਹ ਉਹਨਾਂ ਦੀ ਹੁੰਦੀ ਹੈ ਵੀ ਚੰਗੇ ਬੰਦੇ ਆ, ਤੇ ਜਦੋਂ ਸਰੀਰ ਕਰਕੇ ਨਹੀਂ ਵੀ ਹੁੰਦੇ, ਫਿਰ ਸਾਰੇ ਯੁੱਗਾਂ 'ਚ ਵੀ ਉਹ ਬੜੇ ਚੰਗੇ ਬੰਦੇ ਸੀ। ਇਹ ਮਾਣ ਸਦੀਵ ਹੀ ਮਿਲਦਾ ਹੈ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਹੇ ਸੋਹਣੇ ਮਨ, ਹੇ ਰੰਗੀਲੇ ਮਨ, ਤੂੰ ਆਪਣੇ ਉੱਤੇ ਸਦਾ ਕਾਇਮ ਰਹਿਣ ਵਾਲਾ ਨਾਮ ਰੰਗ ਚਾੜ੍ਹ। ਰੂੜੀ ਬਾਣੀ ਜੇ ਰਪੈ, ਨਾ ਇਹ ਰੰਗ ਲਹੈ ਨਾ ਜਾਏ ਰਹਾਉ। ਜੇ ਮਨ ਸੋਹਣੀ ਸਿਫਤ ਸਲਾਹ ਦੀ ਬਾਣੀ ਨਾਲ ਰੰਗਿਆ ਜਾਏ ਤਾਂ ਇਸ ਦਾ ਇਹ ਰੰਗ ਕਦੇ ਨਹੀਂ ਉਤਰਦਾ, ਕਦੇ ਦੂਰ ਨਹੀਂ ਹੁੰਦਾ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੇ ਭਾਏ ਵਿਕਾਰ। ਮਾਇਆ ਦੇ ਪਿਆਰ ਵਿੱਚ, ਵਿਕਾਰਾਂ ਵਿੱਚ ਫਸ ਕੇ ਅਸੀਂ ਜੀਵ ਨੀਵੇਂ, ਗੰਦੇ ਆਚਰਣ ਵਾਲੇ ਤੇ ਅਹੰਕਾਰੀ ਬਣ ਜਾਂਦੇ ਹਾਂ। ਗੁਰ ਪਾਰਸ ਮਿਲੈ ਕੰਚਨ ਹੋਏ, ਨਿਰਮਲ ਜੋਤ ਅਪਾਰ। ਪਾਰਸ ਗੁਰੂ ਦੇ ਮਿਲਿਆਂ ਅਸੀਂ ਸੋਨਾ ਬਣ ਜਾਂਦੇ ਹਾਂ। ਸਾਡੇ ਅੰਦਰ ਬੇਅੰਤ ਪ੍ਰਭੂ ਦੀ ਪਵਿੱਤਰ ਜੋਤ ਜਗ ਪੈਂਦੀ ਹੈ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲੈ ਰੰਗ ਚੜਾਓ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕੋਈ ਮਨੁੱਖ ਨਾਮ ਰੰਗ ਨਾਲ ਰੰਗਿਆ ਨਹੀਂ ਜਾ ਸਕਦਾ। ਜੇ ਗੁਰੂ ਮਿਲ ਪਏ ਤਾਂ ਹੀ ਨਾਮ ਰੰਗ ਚੜ੍ਹਦਾ ਹੈ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਉ। ਜਿਹੜੇ ਮਨੁੱਖ ਗੁਰੂ ਦੇ ਡਰ ਅਦਬ ਦੇ ਰਾਹੀਂ, ਗੁਰੂ ਦੇ ਪ੍ਰੇਮ ਦੇ ਰਾਹੀਂ ਰੰਗੇ ਜਾਂਦੇ ਹਨ, ਸਿਫਤ ਸਲਾਹ ਦੀ ਬਰਕਤ ਨਾਲ ਸਦਾ ਥਿਰ ਪ੍ਰਭੂ ਵਿੱਚ ਉਹਨਾਂ ਦੀ ਲੀਨਤਾ ਹੋ ਜਾਂਦੀ ਹੈ। ਭੈ ਬਿਨ ਲਾਗ ਨ ਲੱਗਈ, ਨਾ ਮਨ ਨਿਰਮਲ ਹੋਏ। ਡਰ ਅਦਬ ਤੋਂ ਬਿਨਾਂ ਮਨ ਕੱਪੜੇ ਨੂੰ ਪਾ ਨਹੀਂ ਲੱਗ ਸਕਦੀ। ਪਾ ਤੋਂ ਬਿਨਾਂ ਮਨ ਕੱਪੜੇ ਨੂੰ ਪੱਕਾ ਪ੍ਰੇਮ ਰੰਗ ਨਹੀਂ ਚੜ੍ਹਦਾ, ਮਨ ਸਾਫ਼ ਸੁਥਰਾ ਨਹੀਂ ਹੋ ਸਕਦਾ। ਬਿਨ ਭੈ ਭਰਮ ਕਮਾਵਣੇ, ਝੂਠੇ ਠਾਉ ਨ ਕੋਏ। ਇਸ ਡਰ ਅਦਬ ਤੋਂ ਬਿਨਾਂ ਮਿੱਥੇ ਹੋਏ ਧਾਰਮਿਕ ਕੰਮ ਕੀਤੇ ਵੀ ਜਾਣ ਤਾਂ ਵੀ ਮਨੁੱਖ ਝੂਠ ਦਾ ਪ੍ਰੇਮੀ ਹੀ ਰਹਿੰਦਾ ਹੈ ਤੇ ਝੂਠੇ ਨੂੰ ਹੀ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਨਹੀਂ ਮਿਲਦੀ।
ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਸਾਧ ਸੰਗਤ ਵਿੱਚ ਲਿਆ ਕੇ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਆਪ ਹੀ ਨਾਮ ਰੰਗ ਚੜ੍ਹਦਾ ਹੈ, ਉਹੀ ਰੰਗਿਆ ਜਾਏਗਾ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਜੇ ਸੱਚ ਸੁਭਾਏ। ਸਾਧ ਸੰਗਤ ਪੂਰੇ ਗੁਰੂ ਦੇ ਰਾਹੀਂ ਮਿਲਦੀ ਹੈ। ਜਿਸ ਨੂੰ ਮਿਲਦੀ ਹੈ, ਉਹ ਆਤਮਿਕ ਅਡੋਲਤਾ ਵਿੱਚ ਸਦਾ ਥਿਰ ਪ੍ਰਭੂ ਵਿੱਚ, ਪ੍ਰਭੂ ਪ੍ਰੇਮ ਵਿੱਚ ਮਸਤ ਰਹਿੰਦਾ ਹੈ। ਬਿਨ ਸੰਗਤੀ ਸਭ ਐਸੇ ਰਹੈ ਜੈਸੇ ਪਸ਼ ਢੋਰ। ਗੁਰੂ ਦੀ ਸੰਗਤ ਤੋਂ ਬਿਨਾਂ ਸਾਰੇ ਮਨੁੱਖ ਇਦਾਂ ਰਹਿੰਦੇ ਹਨ ਜਿਵੇਂ ਮਰੇ ਹੋਏ ਪਸ਼ੂ, ਡੰਗਰ। ਜਿਨ ਕੀਤੇ ਤਿਸੈ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਜਿਸ ਪਰਮਾਤਮਾ ਨੇ ਉਹਨਾਂ ਨੂੰ ਪੈਦਾ ਕੀਤਾ ਹੈ, ਉਸ ਨਾਲ ਸਾਂਝ ਨਹੀਂ ਪਾਉਂਦੇ। ਉਸ ਦੇ ਨਾਮ ਤੋਂ ਬਿਨਾਂ ਸਾਰੇ ਉਸ ਦੇ ਚੋਰ ਹਨ। ਇਕ ਗੁਣ ਵਿਹਾਜੈ ਔਗਣ ਵਿਕਣੈ, ਗੁਰ ਕੈ ਸਹਜ ਸੁਭਾਏ। ਕਈ ਮਨੁੱਖ ਐਸੇ ਵੀ ਹਨ ਜਿਹੜੇ ਗੁਰੂ ਦੇ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕਦੇ ਹਨ, ਪ੍ਰਭੂ ਪ੍ਰੇਮ ਵਿੱਚ ਜੁੜਦੇ ਹਨ। ਉਹ ਪਰਮਾਤਮਾ ਦੇ ਗੁਣ ਖਰੀਦਦੇ ਹਨ। ਗੁਣਾਂ ਦੇ ਵੱਟੇ ਉਹਨਾਂ ਦੇ ਔਗਣ ਵਿਕ ਜਾਂਦੇ ਹਨ, ਦੂਰ ਹੋ ਜਾਂਦੇ ਹਨ। ਗੁਰ ਸੇਵਾ ਤੇ ਨਾਉ ਪਾਇਆ, ਵੁੱਠਾ ਅੰਦਰ ਆਏ। ਗੁਰੂ ਦੀ ਦੱਸੀ ਸੇਵਾ ਦੀ ਬਰਕਤ ਨਾਲ ਉਹ ਪ੍ਰਭੂ ਦਾ ਨਾਮ ਸੌਦਾ ਪ੍ਰਾਪਤ ਕਰ ਲੈਂਦੇ ਹਨ। ਪਰਮਾਤਮਾ ਉਹਨਾਂ ਦੇ ਅੰਦਰ ਆ ਵਸਦਾ ਹੈ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਪਰਮਾਤਮਾ ਆਪ ਹੀ ਸਭ ਜੀਵਾਂ ਨੂੰ ਸਭ ਕੁਝ ਦੇਣ ਵਾਲਾ ਹੈ। ਉਹ ਆਪ ਹੀ ਹਰੇਕ ਜੀਵ ਨੂੰ ਧੰਦੇ ਵਿੱਚ ਲਾਉਂਦਾ ਹੈ। ਨਾਨਕ ਨਾਮੈ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਹੇ ਨਾਨਕ, ਉਸ ਨੇ ਆਪ ਹੀ ਆਪਣੇ ਨਾਮ ਵਿੱਚ ਜੋੜ ਕੇ ਜੀਵਾਂ ਦੇ ਜੀਵਨ ਸੋਹਣੇ ਬਣਾਏ ਹਨ। ਉਸ ਨੇ ਆਪ ਹੀ ਗੁਰੂ ਦੇ ਸ਼ਬਦ ਦੇ ਰਾਹੀਂ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਜੋੜਿਆ ਹੈ।